ਟਾਂਡਾ ਢੋਲਵਾਹਾ ਰੋਡ ਦੀ ਖਸਤਾ ਜਰਜਰ ਹਾਲਤ ਤੋਂ ਦੁਖੀ ਲੋਕਾਂ ਨੇ ਸਰਕਾਰ ਵੱਲੋਂ ਸੜਕ ਬਣਾਉਣ ਲਈ ਕੋਈ ਨਜ਼ਰਸਾਨੀ ਨਾ ਕਰਨ ਕਾਰਨ ਆ ਰਹੀਆਂ ਮੁਸ਼ਕਲਾਂ ਦੇ ਆਰਜੀ ਹੱਲ ਲਈ ਮਿੱਟੀ ਗਟਕਾ ਪਾ ਕੇ ਸੜਕ ਦੇ ਟੋਏ ਭਰੇ ਹਨ। ਮੰਗਲਵਾਰ ਦੁਪਹਿਰ ਇੱਕ ਵਜੇ ਦੇ ਕਰੀਬ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਇਲਾਕਾ ਦੇ ਵਾਸੀਆਂ ਨੇ ਦੱਸਿਆ ਕਿ ਇਹ ਪਹਿਲ ਕਦਮੀ ਕੰਧਾਲੀ ਨਰੰਗਪੁਰ, ਹਸੈਨਪੁਰ, ਲਾਲੋਵਾਲ, ਸਕਰਾਲਾ, ਧੁਰੀਆਂ, ਸਰਾਈ, ਖਿਆਲਾ, ਬੈਰਮਪੁਰ ਨਾਲ ਜੁੜੇ ਨੌਜਵਾਨਾਂ ਨੇ ਕੀਤੀ ਹੈ। ਇਸ ਦੌਰਾਨ ਪਿੰਡ ਕੰਧਾਲੀ ਨਰੰਗਪੁਰ ਤੋਂ ਧੂਤਾਂ ਤੱਕ ਟੋਇਆਂ ਨੂੰ ਭਰਨ ਲਈ ਲਗਭਗ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਲਾਗਤ ਨਾਲ ਟਰੈਕਟਰ ਟਰਾਲੀਆਂ ਦੀ ਮਦਦ ਨਾਲ ਸੜਕ ਦੇ ਟੋਏ ਭਰੇ ਗਏ ਹਨ। ਇਸ ਦੌਰਾਨ ਮੌਜੂਦ ਲੋਕਾਂ ਨੇ ਰੋਸ ਜਤਾਇਆ ਕਿ ਪਿਛਲੇ ਲੰਬੇ ਸਮੇਂ ਤੋਂ ਇਸ ਰੋਡ ਦੀ ਹਾਲਤ ਬੇਹੱਦ ਤਰਸਯੋਗ ਬਣੀ ਹੋਈ ਹੈ। ਕਈ ਸਥਾਨਾਂ ਤੇ ਸੜਕਾਂ ਦਾ ਨਾਮੋ ਨਿਸ਼ਾਨ ਮਿਟ ਚੁੱਕਾ ਹੈ। ਦੋ ਵਿਧਾਨ ਸਭਾ ਹਲਕਿਆਂ ਉੜਮੜ ਤੇ ਸ਼ਾਮ ਚੌਰਾਸੀ ਨਾਲ ਸੰਬੰਧਿਤ ਇਸ ਸੜਕ ਨੂੰ ਬਣਾਉਣ ਲਈ ਸਰਕਾਰ ਤੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ, ਪਰੰਤੂ ਇਸ ਸਰਕਾਰ ਨੇ ਲਗਭਗ ਪੌਣੇ ਦੋ ਸਾਲ ਪੂਰੇ ਹੋਣ ਦੇ ਬਾਵਜੂਦ ਉਹਨਾਂ ਦੀ ਸਮੱਸਿਆ ਦਾ ਹੱਲ ਨਹੀਂ ਹੋਇਆ। ਉਹਨਾਂ ਆਖਿਆ ਕਿ ਸੜਕ ਦੀ ਜਰਜਰ ਹਾਲਤ ਦਾ ਕਾਰਨ ਨਿੱਤ ਹਾਦਸੇ ਵਾਪਰਦੇ ਹਨ ਅਤੇ ਵਾਹਨਾਂ ਦਾ ਨੁਕਸਾਨ ਹੁੰਦਾ ਹੈ। ਹੁਣ ਗੰਨੇ ਦੇ ਸੀਜ਼ਨ ਦੌਰਾਨ ਟਰਾਲੀਆਂ ਟਰੈਕਟਰਾਂ ਨੂੰ ਹਾਦਸਿਆਂ ਤੋਂ ਬਚਾਉਣ ਲਈ ਉਹਨਾਂ ਇਹ ਉੱਦਮ ਕੀਤਾ ਹੈ। ਉਹਨਾਂ ਸਰਕਾਰ ਤੋਂ ਮੰਗ ਕੀਤੀ ਕਿ ਜਲਦ ਤੋਂ ਜਲਦ ਇਸ ਰੋਡ ਦਾ ਨਿਰਮਾਣ ਕਰਵਾਇਆ ਜਾਵੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰੋ, ਜਿਹੜੀ ਟਾਂਡੇ ਤੋਂ ਢੋਲਵਾਹੇ ਨੂੰ ਸੜਕ ਜਾਂਦੀ ਆ, ਉਹਦੀ ਹਾਲਤ ਬਹੁਤ ਜ਼ਿਆਦਾ ਖਸਤਾ ਹੋ ਗਈ ਸੀਗੀ। ਗੰਨੇ ਦਾ ਸੀਜ਼ਨ ਚੱਲ ਰਿਹਾ ਸੀਗਾ ਤੇ ਸਰਕਾਰਾਂ ਦੇ ਕੋਲ ਬਹੁਤ ਅਪੀਲਾਂ ਦਲੀਲਾਂ ਕੀਤੀਆਂ, ਪਰ ਕਿਸੇ ਸਰਕਾਰ ਨੇ ਵੀ ਕੋਈ ਵੀ ਸਾਡੀ ਜ਼ਿਮੀਂਦਾਰਾਂ ਦੀ ਬਾਂਹ ਨਹੀਂ ਫੜੀ। ਸੋ ਪਿੰਡ ਵਾਸੀਆਂ ਨੇ ਪਿੰਡ ਕੰਧਾਲੀ ਤੋਂ ਲੈ ਕੇ ਧੂਤਾ ਤੋਂ ਸੜਕੇ ਤੱਕ ਸੜਕ ਦੇ ਵਿੱਚ ਕਰੀਬ ਅੱਠ ਪਿੰਡਾਂ ਨੇ ਪੈਸੇ ਇਕੱਠੇ ਕਰਕੇ, ਇੱਕ ਲੱਖ ਰੁਪਏ ਦੇ ਉੱਪਰ ਇਕੱਠੇ ਪੈਸੇ ਕਰਕੇ, ਉਸ ਵਿੱਚ ਇੱਟਾਂ, ਰੋੜੇ ਤੇ ਜਿਹੜਾ ਉਹਦੇ ਵਿੱਚ ਭਟੂਰ ਹੁੰਦਾ ਉਹ ਇਕੱਠਾ ਕਰਕੇ ਕਰੀਬ ਦਸ ਬਾਰਾਂ ਕਿਲੋਮੀਟਰ ਦਾ ਰਸਤਾ ਹੈਗਾ, ਉਹਦੇ ਵਿੱਚ ਸਾਰੇ ਟੋਇਆਂ ਦੀ ਜਿਹੜੀ ਹੈਗੀ ਆ ਉਹ ਭਰਪਾਈ ਕੀਤੀ ਆ ਔਰ ਆਪਣੇ ਗੰਨੇ ਦੀਆਂ ਟਰਾਲੀਆਂ ਲਿਜਾਣ ਵਾਸਤੇ ਉਸ ਰਸਤੇ ਨੂੰ ਪੱਧਰਾ ਕੀਤਾ, ਜਿਸ ਦੇ ਵਿੱਚ ਪਿੰਡ ਕੰਧਾਲੀ ਨਰੰਗਪੁਰ, ਆਪਣੇ ਹੁਸੈਨਪੁਰ, ਲਾਲੋਵਾਲ, ਸਕਰਾਲਾ, ਧੁਰੀਆਂ, ਸਰਾਈ, ਖਿਆਲਾ, ਬੈਰੋਂਪੁਰ, ਇਹਨਾਂ ਪਿੰਡਾਂ ਦੇ ਨੌਜਵਾਨਾਂ ਨੇ ਔਰ ਪਿੰਡ ਵਾਸੀਆਂ ਨੇ ਤਨ ਮਨ ਧਨ ਨਾਲ ਸੇਵਾ ਕਰਕੇ ਇਸ ਰੋਡ ਨੂੰ ਚੱਲਦਾ ਕੀਤਾ ਔਰ ਰਾਹਗੀਰਾਂ ਦੀ ਮੁਸ਼ਕਲ ਵੀ ਹੱਲ ਹੋਈ ਆ ਤੇ ਜਿੱਥੇ ਜ਼ਿਮੀਂਦਾਰਾਂ ਦਾ ਟਰਾਲੀਆਂ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਸੀਗਾ, ਉਹਨੂੰ ਬਚਾਇਆ। ਇਹਨਾਂ ਪਿੰਡਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।